ਜੀ ਦੋਸਤੋ, ਸਵਾਗਤ ਕਰਦਾ ਹਾਂ ਤੁਹਾਡਾ ਆਪਣੇ ਚੈਨਲ Jobs By Jagnoor ਦੇ ਵਿੱਚ। ਦੋਸਤੋ, ਅੱਜ ਦਾ ਜਿਹੜਾ ਅਪਡੇਟ ਨਿਕਲ ਕੇ ਆ ਰਿਹਾ ਵਾ, ਉਹ ਪੰਜਾਬ ਵਿੱਚ ਪਬਲਿਕ ਸਰਵਿਸ ਕਮਿਸ਼ਨ ਵੱਲੋਂ ਜਿਹੜੀ ਭਰਤੀ ਨਿਕਲ ਕੇ ਆ ਰਹੀ ਹੈ ਸੇਵਾਦਾਰ ਗਰੁੱਪ ਡੀ ਦੇ ਵਿੱਚ। ਜੇ ਤੁਸੀਂ ਅੱਠਵੀਂ ਪਾਸ ਕੀਤੀ ਹੈ, ਤੁਸੀਂ ਇਸ ਪੋਸਟ ਵਾਸਤੇ ਅਪਲਾਈ ਕਰ ਸਕਦੇ ਹੋ। ਕਿਵੇਂ ਅਪਲਾਈ ਕਰਨਾ, ਕੀ ਲਾਸਟ ਡੇਟ ਹੈ, ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦਵਾਂਗੇ। ਤਾਂ ਆਓ ਦੋਸਤੋ, ਤੁਹਾਨੂੰ ਨੋਟੀਫਿਕੇਸ਼ਨ ਵੱਲ ਲੈ ਚੱਲਦੇ ਹਾਂ। ਤੇ ਦੋਸਤੋ, ਤੁਸੀਂ ਦੇਖ ਸਕਦੇ ਕਿ ਪੰਜਾਬ ਲੋਕ ਸੇਵਾ ਕਮਿਸ਼ਨ ਪਟਿਆਲਾ ਵੱਲੋਂ ਜਿਹੜਾ ਨੋਟੀਫਿਕੇਸ਼ਨ ਆਊਟ ਕੀਤਾ ਗਿਆ ਵਾ। ਦੋਸਤੋ, ਨੈਕਸਟ ਜੇ ਆਪਾਂ ਗੱਲ ਕਰੀਏ ਤੇ ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੰਜ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ ਸੇਵਾਦਾਰ ਦੀਆਂ ਗਰੁੱਪ ਡੀ ਦੇ ਵਿੱਚ, ਠੀਕ ਹੈ। ਸਿੱਧੀ ਜਿਹੜੀ ਭਰਤੀ ਦੇ ਕੋਟੇ ਦੀਆਂ ਅਸਾਮੀਆਂ ਦੀ ਜੇ ਨਿਰਧਾਰਤ ਪਰਫਾਰਮਾ ਤੁਹਾਨੂੰ ਉਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੇ ਮਿਲ ਜਾਏਗਾ, ਤੇ ਲਿੰਕ ਮੈਂ ਨੀਚੇ ਦੇ ਦਾਂਗਾ ਡਿਸਕ੍ਰਿਪਸ਼ਨ ਦਾ, ਤੇ ਉੱਥੇ ਵੀ ਤੁਸੀਂ ਐਪਲੀਕੇਸ਼ਨ ਜਿਹੜੀਆਂ ਡਾਊਨਲੋਡ ਫਾਰਮ ਕਰ ਸਕਦੇ ਹੋ। ਤੇ ਲਾਸਟ ਡੇਟ ਜਿਹੜੀ ਰੱਖੀ ਗਈ ਹੈ, ਸੱਤ ਜਨਵਰੀ ਰੱਖੀ ਗਈ ਸ਼ਾਮ ਪੰਜ ਵਜੇ ਤੱਕ। ਤੇ ਐਡਰੈਸ ਨੋਟ ਕਰ ਸਕਦੇ ਜਿੱਥੇ ਤੁਸੀਂ ਆਪਣੀ ਐਪਲੀਕੇਸ਼ਨਾਂ ਪਹੁੰਚਾਉਣੀਆਂ, ਜੋ ਸਕੱਤਰ ਪੰਜਾਬ ਲੋਕ ਸੇਵਾ ਕਮਿਸ਼ਨ, ਬਰਾਦਰੀ ਗਾਰਡਨ, ਪਟਿਆਲਾ, ਪਿੰਨ ਕੋਡ ਨਾਲ ਮੈਂਸ਼ਨ ਕੀਤਾ ਹੋਇਆ ਵਾ, ਠੀਕ ਹੈ ਜੀ। ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅਰਜੀ ਫਾਰਮ ਨਾਲ ਵਿੱਦਿਅਕ ਯੋਗਤਾ ਦਾ ਸਰਟੀਫਿਕੇਟ, ਜਨਮ ਮਿਤੀ ਦਾ ਸਰਟੀਫਿਕੇਟ, ਰਜਿਸਟਰ ਜਨਮ ਤੇ ਮੌਤ ਦਾ ਜਾਰੀ ਕੀਤਾ ਹੋਇਆ ਸਕੂਲ ਸਰਟੀਫਿਕੇਟ, ਰਾਖਵੇਂ ਵਰਗ ਨਾਲ ਸੰਬੰਧਿਤ ਸਰਟੀਫਿਕੇਟ, ਪੰਜਾਬ ਵਸਨੀਕ ਦਾ ਸਰਟੀਫਿਕੇਟ ਤਸਦੀਕਸ਼ੁਦਾ ਹੋਣਾ ਚਾਹੀਦਾ, ਠੀਕ ਹੈ। ਤੇ ਬੈਂਕ ਡਰਾਫਟ ਜੋ ਸਕੱਤਰ ਪੰਜਾਬ ਲੋਕ ਸੇਵਾ ਕਮਿਸ਼ਨ ਦੇ ਨਾਮ ਪਟਿਆਲਾ ਵਿਖੇ ਅਦਾਇਗੀ ਯੋਗ ਹੋਣਾ ਚਾਹੀਦਾ, ਤੇ ਨਾਲ ਦੋ ਪਾਸਪੋਰਟ ਸਾਈਜ਼ ਜਿਹੜੀਆਂ ਫੋਟੋਆਂ ਨਾਲ ਹੋਣੀਆਂ ਚਾਹੀਦੀਆਂ ਨੇ। ਦੋਸਤੋ, ਮੁੰਡੇ ਕੁੜੀਆਂ ਦੋਨੋਂ ਇਹਨਾਂ ਪੋਸਟਾਂ ਵਾਸਤੇ ਅਪਲਾਈ ਕਰ ਸਕਦੇ ਨੇ। ਜੇ ਨੈਕਸਟ ਗੱਲ ਕਰੀਏ, ਤੁਸੀਂ ਦੇਖ ਸਕਦੇ ਜੋ ਜਨਰਲ ਦੀਆਂ ਤਿੰਨ ਅਸਾਮੀਆਂ ਨਿਕਲ ਕੇ ਗਈਆਂ ਨੇ, ਇੱਕ ਰਿਜ਼ਰਵ ਰੱਖੀ ਗਈ ਆ ਫੀਮੇਲ ਵਾਸਤੇ, ਸਾਬਕਾ ਫੌਜੀ ਸਾਬਕਾ ਫੌਜੀ ਤੇ ਆਸ਼ਰਿਤ ਪੰਜਾਬ ਵਾਸਤੇ ਇੱਕ ਆ, ਠੀਕ ਹੈ ਜੀ। ਇਸੇ ਤਰ੍ਹਾਂ ਬਾਲਮੀਕੀ ਮਜ਼੍ਹਬੀ ਸਿੱਖ ਪੰਜਾਬ ਵਾਸਤੇ ਇੱਕ ਆ। ਤੇ ਕੁੱਲ ਜਿਹੜੀਆਂ ਪੰਜ ਪੋਸਟਾਂ ਨੇ, ਜਿਸ ਵਿੱਚ ਤਿੰਨ ਪੋਸਟਾਂ ਰਿਜ਼ਰਵ ਰੱਖੀਆਂ ਗਈਆਂ ਨੇ ਇਸਤਰੀਆਂ ਵਾਸਤੇ, ਠੀਕ ਹੈ। ਇਹ ਜਿਹੜੀਆਂ ਪੋਸਟਾਂ ਘਟਾਈਆਂ ਤੇ ਵਧਾਈਆਂ ਵੀ ਜਾ ਸਕਦੀਆਂ ਨੇ। ਸੈਲਰੀ ਦੀ ਗੱਲ ਕਰੀਏ ਦੋਸਤੋ, ਤੁਸੀਂ ਦੇਖ ਸਕਦੇ ਹੋ ਅਠਾਰਾਂ ਹਜ਼ਾਰ ਤੋਂ ਲੈ ਕੇ ਛਪੰਜਾ ਹਜ਼ਾਰ ਨੌ ਸੌ ਤੱਕ ਜੇ ਤੁਹਾਡੀ ਦੋਸਤੋ ਸੈਲਰੀ ਹੋਏਗੀ। ਜੇ ਤੁਸੀਂ ਅੱਠਵੀਂ ਕੀਤੀ ਹੈ ਤਾਂ ਤੁਸੀਂ ਇਸ ਪੋਸਟ ਵਾਸਤੇ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਗਰੁੱਪ ਡੀ ਦੇ ਵਿੱਚ ਜਿਹੜੇ ਅਧੀਨ ਮਾਨਤਾ ਪ੍ਰਾਪਤ ਵਿੱਦਿਅਕ ਸੰਸਥਾ ਤੋਂ ਪੰਜਾਬੀ ਵਿਸ਼ੇ ਨਾਲ ਮਿਡਲ ਸਟੈਂਡਰਡ ਦੀ ਪ੍ਰੀਖਿਆ ਪਾਸ ਹੋਣਾ ਲਾਜ਼ਮੀ ਰੱਖਿਆ ਗਿਆ ਦੋਸਤੋ। ਤੇ ਨੈਕਸਟ ਏਜ ਲਿਮਟ ਦੀ ਗੱਲ ਕਰੀਏ, ਸੋਲਾਂ ਸਾਲ ਤੋਂ ਘੱਟ ਤੇ ਪੈਂਤੀ ਸਾਲ ਤੋਂ ਵੱਧ ਜਿਹੜੀ ਤੁਹਾਡੀ ਏਜ ਲਿਮਟ ਨਹੀਂ ਹੋਣੀ ਚਾਹੀਦੀ ਜਨਰਲ ਕੈਟਾਗਰੀ ਵਾਸਤੇ। ਬਾਕੀ ਤੁਸੀਂ ਦੋਸਤੋ ਦੇਖ ਸਕਦੇ ਕਿ ਜਿਹੜੀਆਂ ਬਾਕੀ ਕੈਟਾਗਰੀ ਨੇ, ਉਹ ਮੈਂਸ਼ਨ ਕੀਤੀਆਂ ਹੋਈਆਂ ਨੇ, ਜਿਸ ਵਿੱਚ ਭਰਤੀ ਕਰਨ ਦਾ ਤਰੀਕਾ ਮੈਂਸ਼ਨ ਕੀਤਾ। ਪਾਰਟ ਈ ਦੇ ਵਿੱਚ ਪੰਜਾਬੀ ਭਾਸ਼ਾ ਦਾ ਲਿਖਤੀ ਟੈਸਟ ਲਿਆ ਜਾਵੇਗਾ, ਠੀਕ ਹੈ ਜੀ।
ਤੇ ਜਿਸ ਵਿੱਚ ਕੁੱਲ ਸੌ ਅੰਕ ਆਉਣਗੇ। ਲਿਖਤੀ ਟੈਸਟ ਪਾਰਟ ਬੀ ਦੇ ਵਿੱਚ ਵੀ ਸੌ ਆਉਣਗੇ ਤੇ ਸਕਿੱਲ ਟੈਸਟ ਪ੍ਰੈਕਟੀਕਲ ਤੇ ਜਨਰਲ ਐਪਟੀਟਿਊਡ ਦੇ ਪੱਚੀ ਆਉਣਗੇ। ਇੱਕ ਸੌ ਪੱਚੀ ਮਾਰਕਸ ਦਾ ਜਿਹੜਾ ਤੁਹਾਡਾ ਹੋਏਗਾ। ਆਬਜੈਕਟਿਵ ਟਾਈਪ ਜਿਹੜਾ ਤੁਹਾਡਾ ਟੈਸਟ ਦੋਸਤੋ ਹੋਣ ਵਾਲਾ ਵਾ ਤੇ ਪੰਜਾਹ ਪਰਸੈਂਟ ਜਿਹੜੇ ਕੁਆਲੀਫਾਈਡ ਪਾਸ ਕਰਨ ਲਈ ਰੱਖਿਆ ਗਿਆ ਵਾ। ਦੋ ਘੰਟੇ ਜਿਹੜਾ ਤੁਹਾਡਾ ਲਿਖਤੀ ਪ੍ਰੀਖਿਆ ਦਾ ਟਾਈਮ ਟਾਈਮ ਹੋਏਗਾ ਦੋਸਤੋ, ਠੀਕ ਹੈ ਜੀ। ਬਾਕੀ ਇੰਸਟਰਕਸ਼ਨ ਵਗੈਰਾ ਹੈਗੀਆਂ ਨੇ, ਠੀਕ ਹੈ ਜੀ, ਜੇ ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਨਰਲ ਕੈਟਾਗਰੀ ਵਾਸਤੇ ਸੌ ਰੁਪਇਆ ਫੀਸ ਰੱਖੀ ਗਈ ਹੈ ਤੇ ਬਾਕੀ ਜਿਹੜੀਆਂ ਪੋਸਟਾਂ ਨੇ ਉਹਨਾਂ ਵਾਸਤੇ ਪੰਜਾਹ ਰੁਪਏ ਦੋਸਤੋ ਫੀਸ ਰੱਖੀ ਗਈ ਹੈ, ਠੀਕ ਹੈ ਜੀ। ਮੈਂਸ਼ਨ ਕੀਤਾ ਹੋਇਆ ਕਿ ਕਿਸ ਨਾਮ 'ਤੇ ਭੇਜਣੀ ਹੈ, ਸਾਰੇ ਡਿਟੇਲ ਦੋਸਤੋ ਤੁਸੀਂ ਦੇਖ ਸਕਦੇ ਜੋ। ਤੇ ਬਾਕੀ ਇੰਸਟਰਕਸ਼ਨ ਵਗੈਰਾ ਹੈਗੀਆਂ ਨੇ ਦੋਸਤੋ, ਠੀਕ ਹੈ ਜੀ। ਤੇ ਪਰਫਾਰਮਾ ਤੁਹਾਨੂੰ ਮਿਲ ਜਾਏਗਾ, ਠੀਕ ਹੈ ਜੀ। ਉਹ ਤੁਸੀਂ ਚੰਗੀ ਤਰ੍ਹਾਂ ਦੇਖ ਕੇ, ਭਰ ਕੇ ਤੇ ਆਪਣੀ ਜਿਹੜੀਆਂ ਐਪਲੀਕੇਸ਼ਨ ਵਾ ਉਹ ਦੋਸਤੋ ਪਹੁੰਚਾ ਸਕਦੇ ਜੋ। ਤੇ ਅਨੈਕਸਚਰ ਥਰਡ ਦੇ ਵਿੱਚ ਅਰਜੀ ਫਾਰਮ ਜਿਹੜਾ ਮੈਂਸ਼ਨ ਕੀਤਾ ਹੋਇਆ ਵਾ, ਠੀਕ ਹੈ। ਇੱਥੇ ਤੁਸੀਂ ਆਪਣੀ ਫੋਟੋ ਲਾਉਣੀ, ਬਾਕੀ ਸਾਰੀ ਡਿਟੇਲ ਦੋਸਤੋ ਮੈਂਸ਼ਨ ਕਰ ਦੇਣੀ ਹੈ, ਠੀਕ ਹੈ। ਤੇ ਇਹ ਭਰ ਕੇ ਜਿਸ ਵਿੱਚ ਬੈਂਕ ਡਰਾਫਟ ਮਿਤੀ, ਬੈਂਕ ਜਿਹੜਾ ਵੀ ਹੈਗਾ, ਜਿੰਨੀ ਰਕਮ ਪੇ ਕਰਨੀ ਹੈ, ਠੀਕ ਹੈ। ਤੇ ਬਾਕੀ ਤੁਸੀਂ ਦੇਖ ਸਕਦੇ ਸਵੈ ਘੋਸ਼ਣਾ ਪੱਤਰ ਤੇ ਜੇ ਕੋਈ ਕੇਸ ਵਗੈਰਾ ਹੈਗਾ ਵਾ, ਉਹ ਸਾਰਾ ਇੱਥੇ ਮੈਂਸ਼ਨ ਕਰ ਦੇਣਾ ਵਾ। ਜੇ ਨਹੀਂ ਹੈਗਾ ਤੇ ਤਾਂ ਵੀ ਮੈਂਸ਼ਨ ਕਰ ਦੇਣਾ ਵਾ। ਤੇ ਜਿਹੜੇ ਵੀ ਚਾਹਣ ਅਪਲਾਈ ਕਰਨਾ ਚਾਹੁੰਦੇ, ਜ਼ਰੂਰ ਕਰੋ। ਤੇ ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਸੀ, ਜ਼ਰੂਰ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ।